ਪਰਮ ਸਤਿਕਾਰਯੋਗ ਗੁਰੂ ਸਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖਵਾਕ ਸੋਰਠ ਰਾਗ ਦੇ ਵਿੱਚ ਮਹੱਲਾ ਤੀਜਾ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਆਪਣੇ ਮੁਖਾਰਵਿੰਦ ਰਾਹੀਂ ਧੁਰ ਕੀ ਬਾਣੀ ਰਾਹੀਂ ਉਪਦੇਸ਼ ਕਰਦੇ ਹਨ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਪਰਮਾਈ। ਬਿਨ ਸਤਿਗੁਰ ਸੇਵੇ, ਸਤਿਗੁਰ ਤੋਂ ਬਿਨਾ, ਗੁਰੂ ਦੀ ਸੇਵਾ ਤੋਂ ਬਿਨਾ, ਗੁਰੂ ਦੀ ਆਗਿਆ ਤੋਂ ਬਿਨਾ, ਗੁਰੂ ਦੇ ਹੁਕਮ ਤੋਂ ਬਿਨਾ, ਗੁਰੂ ਦੀ ਸ਼ਰਨ ਤੋਂ ਬਿਨਾ ਬਹੁਤਾ ਦੁੱਖ ਲਾਗਾ। ਇਸ ਜੀਵ ਨੂੰ, ਇਸ ਪ੍ਰਾਣੀ ਨੂੰ, ਇਸ ਮਨੁੱਖ ਨੂੰ ਕੇਵਲ ਤੇ ਕੇਵਲ ਇੱਕ ਮਨੁੱਖਾ ਜੂਨੀ ਦੀ ਗੱਲ ਹੈ। ਮਨੁੱਖਾ ਜੂਨੀ ਚੁਰਾਸੀ ਲੱਖ ਜੂਨੀ ਦੇ ਵਿੱਚੋਂ ਇੱਕ ਸਿਰਮੌਰ ਜੂਨੀ ਹੈ, ਜਿਹੜਾ ਨਾਮ ਜਪਣ ਵਾਸਤੇ, ਭਗਤੀ ਕਰਨ ਵਾਸਤੇ ਇੱਕ ਮੌਕਾ ਮਿਲਿਆ ਸੀ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰੂ ਦੀ ਸੇਵਾ ਕਰੀ, ਭਗਤੀ ਦੀ ਕਾਰ ਕਮਾਈ, ਤਾਂ ਹੀ ਤੈਨੂੰ ਮਾਨਸ ਜੂਨੀ ਇਹ ਜਾਮਾ ਮਿਲਿਆ, ਸਰੀਰ ਰੂਪੀ ਜਾਮਾ, ਮਨੁੱਖਾ ਜਨਮ ਤਾਂ ਮਿਲਿਆ। ਗੁਰੂ ਦਾ ਹੁਕਮ ਹੈ, ਗੁਰਬਾਣੀ ਸਾਨੂੰ ਬਾਰ-ਬਾਰ ਸਮਝਾਉਂਦੀ ਹੈ, ਗੁਰੂ ਦੀ ਕਾਰ, ਗੁਰੂ ਦੀ ਭਗਤੀ ਕਰੀ, ਸਿਮਰਨ ਕਰੀ, ਗੁਰੂ ਦੀ ਸੇਵਾ ਕਰੀ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ। ਗੁਰੂ ਦੀ ਸੇਵਾ ਤੋਂ ਬਿਨਾ ਵੱਡਾ ਦੁੱਖ ਲੱਗਦਾ ਹੈ। ਭਾਵੇਂ ਇਨਸਾਨ ਨੂੰ, ਮਨੁੱਖ ਨੂੰ ਇੰਜ ਲੱਗਦਾ ਵੀ ਮੈਂ ਬੜਾ ਸੁਖੀ ਹਾਂ, ਮੈਂ ਧਨ ਦੌਲਤ ਵਿੱਚ, ਪਰਿਵਾਰ ਵਿੱਚ, ਸੰਸਾਰ ਵਿੱਚ ਬੜਾ ਸੁਖੀ ਹਾਂ, ਪਰ ਜੇ ਗੁਰੂ ਦੇ ਨਾਲ ਨਹੀਂ ਜੁੜਿਆ, ਗੁਰੂ ਨਾਲ ਸਾਂਝ ਨਹੀਂ ਪਾਈ, ਗੁਰੂ ਨਾਲ ਪਿਆਰ ਨਹੀਂ ਪਾਇਆ, ਤਾਂ ਇਹ ਅੰਤ ਵੇਲੇ ਦੁੱਖ ਪਾਵੇਗਾ। ਮਨੁੱਖਾ ਜੂਨੀ ਜੋ ਮਿਲੀ ਸੀ, ਇਹਦਾ ਲਾਭ ਨਾ ਖੱਟਿਆ, ਗੁਰੂ ਨਾਲ ਮਿਲ ਕੇ ਸਿਮਰਨ ਨਾ ਕੀਤਾ, ਤਾਂ ਚੁਰਾਸੀ ਲੱਖ ਜੂਨੀ ਵਿੱਚ ਇਹਨੇ ਪੈ ਕੇ ਦੁੱਖ ਹੀ ਪਾਉਣਾ। ਫਿਰ ਫਿਰ ਉਹ ਦੁੱਖ ਕਿਹੜਾ ਹੈ ਜਿਹੜਾ ਚੁਰਾਸੀ ਲੱਖ ਜੂਨੀ ਦਾ ਜਿਹੜਾ ਦੁੱਖ ਹੈ? ਸਾਢੇ ਸੱਤ ਅਰਬ ਸਾਲ ਵਿਦਵਾਨਾਂ ਨੇ ਮੰਨਿਆ, ਧਰਮ ਗ੍ਰੰਥਾਂ ਨੇ। ਫਿਰ ਇਹ ਜੰਮੂਗਾ ਤੇ ਜੰਮੇਗਾ, ਮਰੇਗਾ, ਮਰੇਗਾ, ਜੰਮੇਗਾ। ਫਿਰ ਇਹ ਜਿਹੜਾ ਲੰਬਾ ਪੈਂਡਾ ਇਹਨੂੰ ਝੱਲਣਾ ਪੈਣਾ ਦੁੱਖਾਂ ਦਲਿੱਦਰਾਂ ਵਿੱਚ।
ਬੜੇ ਨਰਕ ਨੇ ਦੇਖਣੇ ਆ। ਇਸ ਕਰਕੇ ਮਹਾਰਾਜ ਤਾਂ ਕਹਿੰਦੇ ਨੇ ਬਹੁਤਾ ਦੁੱਖ ਲਾਗਾ। ਗੁਰੂ ਤੋਂ ਵਿਸਰ ਕੇ ਇਹਨੂੰ ਬੜਾ ਦੁੱਖ ਲੱਗਣਾ ਭਾਈ, ਗੁਰੂ ਦੀ ਸੇਵਾ ਤੋਂ ਵਿਸਾਰ ਕੇ ਇਹਨੂੰ ਦੁੱਖ ਲੱਗਣਾ ਭਾਈ। ਜੁਗ ਚਾਰੀ ਪਰਮਾਈ, ਚਾਰ ਯੁੱਗ ਨੇ ਬਾਰ-ਬਾਰ ਆਉਂਦੇ ਨੇ। ਇਹਨੇ ਇਸ ਚਾਰੇ ਯੁੱਗਾਂ ਦੇ ਵਿੱਚ ਫਿਰ ਜੰਮਣਾ ਮਰਨਾ ਮਰਨਾ ਜੰਮਣਾ, ਇਸ ਤਰ੍ਹਾਂ ਇਹਨੂੰ ਗੇੜ ਪੈ ਜਾਣਾ ਭਾਈ। ਫਿਰ ਇਹਨੂੰ ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇਹ ਬੁਝਾਈ। ਗੁਰੂ ਅਮਰਦਾਸ ਮਹਾਰਾਜ ਜੀ ਇੱਕ ਸਾਨੂੰ ਬੇਨਤੀ ਸਿਖਾਉਂਦੇ ਨੇ, ਬੇਨਤੀ ਕਰਦੇ ਨੇ ਗੁਰੂ ਨਾਨਕ ਮਹਾਰਾਜ ਚਰਨਾਂ 'ਚ, ਹੇ ਪਰਮੇਸ਼ਰ ਪਰਮਾਤਮਾ, ਅਸੀਂ ਗਰੀਬ ਹਾਂ, ਅਸੀਂ ਆਤਮਾ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ, ਭਗਤੀ ਕਰਕੇ ਹਜੇ ਗਰੀਬ ਹਾਂ। ਸਾਡੇ ਕੋਲ ਬਹੁਤੀ ਸੇਵਾ ਨਹੀਂ, ਸਾਡੇ ਕੋਲ ਬਹੁਤੀ ਭਗਤੀ ਨਹੀਂ ਹੈ, ਬਹੁਤਾ ਸਿਮਰਨ ਨਹੀਂ ਹੈ। ਇਸ ਕਰਕੇ ਸਾਡੇ ਅੰਦਰ ਚੰਗੇ ਗੁਣਾਂ ਦੀ ਅਜੇ ਗਰੀਬੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰ, ਮਿਹਰ ਕਰ, ਦਇਆ ਕਰ। ਅਸੀਂ ਦੀਨ ਹਾਂ, ਅਸੀਂ ਤੇਰੇ ਚਰਨਾਂ ਵਿੱਚ ਆਏ ਹਾਂ, ਸ਼ਰਨ ਵਿੱਚ ਆਏ ਹਾਂ। ਸਾਡੇ ਤੇ ਕਿਰਪਾ ਕਰ, ਰਹਿਮਤ ਕਰ, ਸ਼ਬਦ ਦੀ ਸੋਝੀ ਪਾ, ਗਿਆਨ ਸਿਮਰਨ ਦਾ, ਭਗਤੀ ਦਾ, ਨਾਮ ਦਾ, ਸ਼ਬਦ ਦਾ ਸਾਨੂੰ ਗਿਆਨ ਪ੍ਰਕਾਸ਼ ਕਰ, ਸ਼ਬਦ ਦੀ ਸੋਝੀ ਬਖਸ਼ੋ ਸਾਨੂੰ। ਗੁਰੂ ਮਹਾਰਾਜ ਜੀ ਬੇਨਤੀ ਕਰਦੇ ਹਨ, ਹਰ ਜੀਓ ਕਿਰਪਾ ਕਰੋ ਤੁਮ ਪਿਆਰੇ। ਹੇ ਮੇਰੇ ਪਰਮੇਸ਼ਰ, ਮੇਰੇ ਗੁਰੂ ਸਰੂਪ ਪਰਮੇਸ਼ਰ ਪ੍ਰਮਾਤਮਾ ਵਾਹਿਗੁਰੂ ਜੀ, ਕਿਰਪਾ ਕਰੋ, ਦਇਆ ਕਰੋ। ਹੇ ਪਰਮਾਤਮਾ, ਹੇ ਪ੍ਰਭੂ, ਕਿਰਪਾ ਕਰੋ। ਤੁਮ ਪਿਆਰੇ ਹੀ ਮੇਰੇ ਪਿਆਰੇ ਪ੍ਰਭੂ ਜੀ, ਤੁਮ ਕਿਰਪ ਤੁਸੀਂ ਕਿਰਪਾ ਕਰੋ, ਦਇਆ ਕਰੋ। ਕਾਹਦੀ, ਕਿਹੜੇ ਕੰਮ ਦੀ, ਕਿਸ ਦੀ ਦਇਆ ਕਰਨੀ ਆ? ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਸਤਿਗੁਰ ਦਾਤਾ ਮੇਲ ਮਿਲਾਵੋ। ਹੇ ਪਰਮਾਤਮਾ ਕਿਰਪਾ ਕਰ ਸਾਡੇ ਤੇ, ਸਾਨੂੰ ਗੁਰੂ ਦੀ ਪ੍ਰਾਪਤੀ ਹੋ ਜਾਵੇ, ਗੁਰੂ ਦੇ ਨਾਮ ਦੀ ਦਾਤ ਮਿਲ ਜਾਵੇ। ਸਤਿਗੁਰ ਦਾਤਾ ਮੇਲ ਮਿਲਾਵੋ, ਸਾਨੂੰ ਕੋਈ ਗੁਰੂ ਪਰਮੇਸ਼ਰ ਦਾ ਪਿਆਰਾ, ਰੱਬ ਦਾ ਪਿਆਰਾ ਕੋਈ ਭਗਤ ਜਨ ਪ੍ਰਾਪਤ, ਸਤਸੰਗਤ ਦੀ ਪ੍ਰਾਪਤੀ ਹੋ ਜਾਵੇ। ਜਿਹੜਾ ਨਾਮ ਦੇਵੋ ਆਧਾਰੇ, ਜਿਹੜਾ ਸਾਨੂੰ ਨਾਮ ਦੇ ਕੇ ਸਾਡਾ ਆਧਾਰ ਕਰੇ, ਸਾਡੇ ਮਨ ਨੂੰ ਆਧਾਰ ਹੋਵੇ, ਸਾਡੇ ਮਨ ਨੂੰ ਸੰਤੁਸ਼ਟੀ ਹੋਵੇ। ਰਹਾਉ। ਮਨਸਾ ਮਾਰ ਦੁਬਿਧਾ ਸਹਿ ਸਮਾਣੀ, ਪਾਇਆ ਨਾਮ ਅਪਾਰਾ। ਉਹ ਨਾਮ ਜਿਹੜਾ ਗੁਰੂ ਬਖਸ਼ੇਗਾ, ਜਿਹਦਾ ਕੋਈ ਪਾਰਾਵਾਰ ਨਹੀਂ, ਬੇਅੰਤ ਨਾਮ ਹੈ, ਨਾਮ ਦਾ ਕੋਈ ਅੰਤ ਨਹੀਂ ਹੈ, ਨਾਮ ਜੋ ਬੇਅੰਤ ਹੈ।
ਉਹਦੇ ਨਾਲ ਕੀ ਹੋਣਾ ਹੈ? ਜਪ ਕੇ, ਨਾਮ ਜਪ ਕੇ, ਸਿਮਰਨ ਕਰਕੇ ਜਿਹੜੇ ਮਨ ਦੇ ਮਨਸਾ, ਮਨ ਦੀਆਂ ਸੋਚਾਂ ਨੇ, ਸੁਰਤ ਇੱਧਰ ਉੱਧਰ ਘੁੰਮਦੀ ਫਿਰਦੀ ਹੈ, ਮਨ ਵਿੱਚ ਕਿੰਨੇ ਸੰਕਲਪ ਵਿਕਲਪ ਬਣਦੇ ਨੇ, ਉਹ ਸਾਰੇ ਦੇ ਸਾਰੇ ਖਤਮ ਹੋ ਜਾਣਗੇ, ਦੁਬਿਧਾ ਦੂਰ ਹੋ ਜਾਵੇਗੀ, ਦਵੈਸ਼ ਭਾਵਨਾ, ਮੇਰ ਤੇਰ ਜਿਹੜਾ ਸੰਸਾਰ ਵਿੱਚ ਇੱਕ ਲਗਨ ਜੁੜੀ ਹੋਈ ਹੈ, ਇਹ ਖਤਮ ਹੋ ਜਾਵੇਗੀ, ਫੁਰਨੇ ਖਤਮ ਹੋ ਜਾਣਗੇ। ਸਹਿ ਸਮਾਣੀ, ਸਹਿਜੇ ਹੀ ਚੰਗੇ ਗੁਣਾਂ ਵਿੱਚ ਮਨ, ਸਾਡੀ ਸੁਰਤੀ ਹੈ ਜਿਹੜੀ ਬਿਰਤੀ ਹੈ, ਇਹ ਸਮਾ ਜਾਵੇਗੀ। ਪਾਇਆ ਨਾਮ ਅਪਾਰਾ, ਹੇ ਪਰਮੇਸ਼ਰ, ਜਦੋਂ ਗੁਰੂ ਦੀ ਪ੍ਰਾਪਤੀ ਹੋਣੀ ਹੈ, ਉਹਨੇ ਨਾਮ ਦੀ ਬਖਸ਼ਿਸ਼ ਕਰਨੀ ਹੈ। ਸਾਡੇ ਮਨ ਦੇ ਉੱਪਰ ਜਿਹੜੇ ਮਾੜੇ ਫੁਰਨੇ ਨੇ, ਦਵੈਸ਼ ਭਾਵਨਾ ਜਿਹੜੀ, ਇਹ ਸਹਿਜੇ ਹੀ ਚੰਗੇ ਗੁਣਾਂ ਵਿੱਚ ਸਮਾ ਜਾਵੇਗੀ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਵਿਖ ਕਾਟਣ ਹਾਰਾ। ਹਰੀ ਦਾ ਨਾਮ ਚੱਖਣ ਦੇ ਨਾਲ, ਚੱਖਣਾ ਭਾਵ ਜਪਣਾ, ਨਾਮ ਜਪ ਜਪ ਕੇ, ਨਾਮ ਜਪ ਜਪ ਕੇ, ਸਿਮਰਨ ਕਰਕੇ, ਸੁਰਤੀ ਨੂੰ ਰੋਕ ਕੇ, ਮਾੜੇ ਕੰਮਾਂ ਤੋਂ ਮਨ ਨੂੰ ਰੋਕ ਕੇ ਨਾਮ ਦਾ ਸਵਾਦ ਪੈਦਾ ਹੁੰਦਾ ਹੈ, ਨਾਮ ਦਾ ਰਸ ਪੈਦਾ ਹੁੰਦਾ ਹੈ, ਨਾਮ ਦਾ ਆਨੰਦ ਪੈਦਾ ਹੁੰਦਾ ਹੈ। ਹਰ ਰਸ ਚਾਖ ਮਨ ਨਿਰਮਲ ਹੋਆ, ਹਰੀ ਦਾ ਨਾਮ ਜਪ ਜਪ ਕੇ, ਸਿਮਰਨ ਕਰਕੇ, ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਹਰੀ ਦੀ ਭਗਤੀ ਕਰਨ ਦੇ ਨਾਲ, ਪਰਮਾਤਮਾ ਦੇ ਨਾਲ ਜੁੜਨ ਦੇ ਨਾਲ, ਪਰਮਾਤਮਾ ਦੇ ਭੈ ਵਿੱਚ ਰਹਿਣ ਦੇ ਨਾਲ, ਪਰਮਾਤਮਾ ਦੇ ਹੁਕਮ ਵਿੱਚ ਰਹਿਣ ਦੇ ਨਾਲ ਮਨ ਜਿਹੜਾ ਨਿਰਮਲ ਹੋ ਜਾਂਦਾ ਹੈ, ਮਨ ਜਿਹੜਾ ਸ਼ੁੱਧ ਹੋ ਜਾਂਦਾ ਹੈ, ਵਿਕਾਰਾਂ ਤੋਂ ਰਹਿਤ ਹੋ ਜਾਂਦਾ ਹੈ। ਕਿਲਵਿਖ ਕਾਟਣ ਹਾਰਾ, ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਵਿਖ ਕਾਟਣ ਹਾਰਾ। ਐਸਾ ਨਾਮ ਹੈ ਪਰਮੇਸ਼ਰ ਪ੍ਰਭੂ ਤੇਰਾ, ਸਾਰੇ ਵਿਕਾਰਾਂ ਨੂੰ, ਸਾਰੇ ਦੋਸ਼ਾਂ ਨੂੰ ਕੱਟਣ ਵਾਲਾ ਹੈ, ਲਾਹੁਣ ਵਾਲਾ ਹੈ। ਸ਼ਬਦ ਮਰੋ ਫਿਰ ਜੀਵ ਹੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਦੁਨੀਆ ਦੇ ਵਿੱਚ ਬੰਦਾ ਜਿਉਂਦਾ ਰਹਿਣਾ ਚਾਹੁੰਦਾ ਹੈ, ਬੜੀ ਮਾਨ ਸਨਮਾਨ, ਮੇਰ ਤੇਰ, ਧਨ ਦੌਲਤ, ਸ਼ੋਹਰਤ, ਵਡਿਆਈ, ਇੱਦਾਂ ਕਰਕੇ ਬੰਦਾ ਜਿਉਂਦਾ ਰਹਿਣਾ ਚਾਹੁੰਦਾ। ਮਹਾਰਾਜ ਜੀ ਕਹਿੰਦੇ ਇੱਦਾਂ ਕਰਕੇ ਤੂੰ ਮਰ ਜਾ। ਵਡਿਆਈ ਦੀ, ਸ਼ੋਹਰਤ ਦੀ, ਮਾਨ ਸਨਮਾਨ ਦੀ, ਇੱਦਾਂ ਦੀ ਇਹ ਬਿਰਤੀ ਖਤਮ ਕਰ ਦੇ। ਮਨ ਦੇ ਅੰਦਰੋਂ ਇਹ ਲਾਹ ਦੇ ਜਿਹੜੀ ਮੈਲ ਲੱਗੀ ਆ। ਸ਼ਬਦ ਦੇ ਨਾਲ ਮਰ ਜਾ, ਸ਼ਬਦ ਦੇ ਗਿਆਨ ਨਾਲ, ਗੁਰੂ ਦੇ ਗਿਆਨ ਨਾਲ ਮਨ ਨੂੰ ਮਾਰ ਲੈ, ਮਨ ਨੂੰ ਖਤਮ ਕਰ ਲੈ। ਜਦੋਂ ਤੂੰ ਸ਼ਬਦ ਦੇ ਨਾਲ ਮਨ ਨੂੰ ਮਾਰ ਲਿਆ, ਕੇਵਲ ਗੁਰੂ ਲਈ ਜਿਉਂਦਾ ਏ, ਨਾਮ ਲਈ, ਸਿਮਰਨ ਲਈ, ਭਗਤੀ ਲਈ, ਪ੍ਰੇਮ ਲਈ, ਗੁਰੂ ਦੇ ਦਰਸ਼ਨਾਂ ਲਈ ਜਿਉਂਦਾ ਏ, ਫਿਰ ਤੇਰਾ ਜੀਵਨ ਸ਼ੁਰੂ ਹੋਣਾ ਹੈ। ਦੁਨੀਆ ਵੱਲੋਂ ਜਦੋਂ ਤੈਂ ਮਰ ਜਾਣਾ, ਫੁਰਨਿਆਂ ਵੱਲੋਂ, ਭੈੜੇ ਵਿਕਲਪ ਸੰਕਲਪ, ਭੈੜੇ ਫੁਰਨਿਆਂ ਵੱਲੋਂ ਜਦੋਂ ਤੂੰ ਮਨ ਨੂੰ ਮਾਰ ਲਿਆ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਫਿਰ ਤੈਨੂੰ ਜੀਵਨ ਦੀ ਦਾਤ ਪ੍ਰਾਪਤ ਹੋਣੀ ਹੈ। ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਆ। ਜਿਉਂਦੇ ਜੀ ਆਪਣੇ ਆਪ ਨੂੰ, ਮਨ ਨੂੰ ਮਾਰ। ਬੜੇ ਜਿੱਧਰ ਨੂੰ ਦੌੜਦਾ ਹੈ, ਬੜੀਆਂ ਦੌੜਾਂ ਨੇ ਇਹਦੀਆਂ, ਦਹ ਦਸਾਂ ਦੇਸਾਂ ਵਿੱਚ ਭੌਂਦਾ ਫਿਰਦਾ, ਇਹਨੂੰ ਰੋਕ ਰੋਕ ਕੇ ਸ਼ਬਦ ਨਾਲ ਜੋੜ, ਸ਼ਬਦ ਦੇ ਗਿਆਨ ਦੇ ਨਾਲ ਇਹਨੂੰ ਮਾਰ।
ਫਿਰ ਤੈਨੂੰ ਸਦਾ ਵਾਸਤੇ ਜੀਵਨ ਦੀ ਦਾਤ ਮਿਲਣੀ ਹੈ। ਤਾਂ ਫਿਰ ਮਰਨ ਨਾ ਹੋਈ, ਫਿਰ ਤੇਰਾ ਜਿਹੜਾ ਜੰਮਣਾ ਮਰਨਾ ਹੈ ਉਹ ਖਤਮ ਹੋ ਜਾਣਾ ਭਾਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸਬਦੇ ਪਾਵੈ ਕੋਈ। ਅੰਮ੍ਰਿਤ ਨਾਮ ਭਾਈ ਮਿੱਠਾ ਜਿਹੜਾ, ਅੰਮ੍ਰਿਤ ਨਾਮ ਜਿਹੜਾ ਅੰਮ੍ਰਿਤ ਭਾਵ ਮ੍ਰਿਤੂ ਤੋਂ ਰਹਿਤ ਕਰਨ ਵਾਲਾ, ਮੌਤ ਤੋਂ ਰਹਿਤ ਕਰਨ ਵਾਲਾ, ਸੰਸਾਰ ਤੇ ਸਦੀਵੀ ਜੀਵਨ ਦੇਣ ਵਾਲਾ ਪਰਮਾਤਮਾ ਦਾ ਨਾਮ ਹੈ। ਜਨਮ ਮਰਨ ਚੋਂ ਕੱਢਣ ਵਾਲਾ, ਮ੍ਰਿਤੂ ਤੋਂ ਰਹਿਤ ਅੰਮ੍ਰਿਤ ਨਾਮ ਸੁਖ ਦੇਣ ਵਾਲਾ, ਅਨੇਕਾਂ ਸੁਖ ਦੇਣ ਵਾਲਾ ਪਰਮੇਸ਼ਰ ਦਾ ਨਾਮ ਹੈ ਭਾਈ। ਅੰਮ੍ਰਿਤ ਨਾਮ ਸਦਾ ਮਨ ਮੀਠਾ। ਜਦੋਂ ਤੁਸੀਂ ਗੁਰੂ ਦੇ ਸ਼ਬਦ ਦੇ ਨਾਲ ਆਪਣੇ ਮਨ ਨੂੰ ਮਾਰ ਲਿਆ, ਜਨਮ ਮਰਨ ਮੁੱਕ ਗਿਆ, ਫਿਰ ਕੀ ਹੋਣਾ? ਅੰਮ੍ਰਿਤ ਨਾਮ ਸਦਾ ਮਿੱਠਾ ਲੱਗਣਾ ਫਿਰ ਤੈਨੂੰ, ਕਿਉਂਕਿ ਦੁਨੀਆ ਦੇ ਜਿੰਨੇ ਮਿੱਠੇ ਸੀ ਸਾਰੇ ਖਤਮ ਹੋ ਗਏ, ਦੁਨੀਆ ਦੀ ਜਿੰਨੀ ਦੌੜ ਸੀ ਖਤਮ ਹੋ ਗਈ। ਮਨ ਨਾਮ ਸਿਮਰਨ ਵਿੱਚ ਗੁਰੂ ਦੇ ਚਰਨਾਂ ਵਿੱਚ ਰੁਕ ਗਿਆ, ਖੜ ਗਿਆ, ਨਿਜ ਆਸਰ ਵਿੱਚ ਚਲਿਆ ਗਿਆ। ਫਿਰ ਤੈਨੂੰ ਨਾਮ ਸਿਮਰਨ ਭਗਤੀ ਮਿੱਠੀ ਲੱਗਣੀ ਆ। ਸਵਾਸਾਂ ਦੇ ਵਿੱਚ ਪਰੋਇਆ ਹੋਇਆ ਨਾਮ, ਸਰੀਰ ਰੂਪੀ ਸਾਰਾ ਸਰੀਰ ਤੈਨੂੰ ਸਿਮਰਨ ਭਜਨ ਬੰਦਗੀ ਸਾਰੀ ਆਨੰਦਮਈ ਬਣ ਜਾਣੀ ਆ। ਫਿਰ ਫਿਰ ਨਾਮ ਮਿੱਠਾ ਲੱਗਣਾ। ਸਬਦੇ ਪਾਵੈ ਕੋਈ, ਗੁਰੂ ਦੇ ਸ਼ਬਦ ਨਾਲ, ਗੁਰੂ ਦੇ ਗਿਆਨ ਨਾਲ ਇਹ ਦਾਤ ਕਿਸੇ ਬਿਰਲੇ ਨੂੰ ਮਿਲਦੀ ਹੈ, ਜਿਹਦੇ ਹਿਰਦੇ ਵਿੱਚ ਹਮੇਸ਼ਾ ਨਾਮ ਚੱਲਦਾ ਹੋਵੇ ਤੇ ਨਾਮ ਮਿੱਠਾ ਲੱਗਦਾ ਹੋਵੇ, ਤੇ ਨਾਮ ਹੀ ਖੁਰਾਕ ਬਣ ਜਾਵੇ, ਨਾਮ ਹੀ ਆਹਾਰ ਬਣ ਜਾਵੇ, ਨਾਮ ਹੀ ਆਧਾਰ ਹੋਵੇ। ਸਬਦੇ ਪਾਵੈ ਕੋਈ, ਇਹ ਕਿਸੇ ਬਿਰਲੇ ਨੂੰ ਪ੍ਰਾਪਤ ਹੁੰਦਾ ਹੈ ਭਾਈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਪਰਮੇਸ਼ਰ ਨੇ, ਪਰਮਾਤਮਾ ਨੇ ਇਹ ਜਿਹੜੀ ਦਾਤ ਹੈ ਨਾ, ਬਖਸ਼ਿਸ਼ ਜਿਹੜੀ, ਇਹ ਆਪਣੇ ਹੱਥ ਵਿੱਚ ਰੱਖੀ ਹੋਈ ਆ, ਇਹ ਕਿਸੇ ਦੇ ਆਪਣੇ ਹੱਥ ਵਿੱਚ ਨਹੀਂ। ਮਨ ਬਸ ਆਵੇ ਨਾਨਕਾ ਜੀ ਪੂਰਨ ਕਿਰਪਾ ਹੋਏ। ਜੇ ਗੁਰੂ ਕਿਰਪਾ ਕਰੇ, ਪਰਮਾਤਮਾ ਕਿਰਪਾ ਕਰੇ, ਵਾਹਿਗੁਰੂ ਕਿਰਪਾ ਕਰੇ, ਤਾਂ ਹੀ ਮਨ ਟਿਕ ਸਕਦਾ ਹੈ, ਤਾਂ ਹੀ ਨਾਮ ਮਿੱਠਾ ਲੱਗ ਸਕਦਾ ਹੈ, ਤਾਂ ਹੀ ਨਾਮ ਅੱਠੇ ਪਹਿਰ ਚੱਲ ਸਕਦਾ ਹੈ। ਜਿਹੜੀ ਇਹ ਦਾਤ ਹੈ ਨਾ, ਇਹ ਪਰਮੇਸ਼ਰ ਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਕੋਈ ਆਮ ਜਣਾ ਖਣਾ ਇਹ ਦਾਤ ਨੂੰ ਪ੍ਰਾਪਤ ਨਹੀਂ ਕਰ ਸਕਦਾ। ਜਿਹਦੇ ਗੁਰੂ ਕਿਰਪਾ ਕਰੇ ਉਹੀ ਨਾਮ ਜਪ ਸਕਦਾ ਹੈ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਦਾਤੈ ਦਾਤ ਰੱਖੀ ਹੱਥ ਆਪਣੈ, ਜਿਸ ਭਾਵੈ ਤਿਸ ਦੇਈ। ਜਿਹਦੇ ਤੇ ਕਿਰਪਾ ਕਰ ਦਵੇ ਪਰਮਾਤਮਾ ਵਾਹਿਗੁਰੂ, ਉਹਨੂੰ ਦਾਤ ਬਖਸ਼ ਦਿੰਦੇ ਨੇ। ਜਿਸ ਭਾਵੈ, ਜਿਹੜਾ ਭਾ ਜਾਂਦਾ ਹੈ, ਜਿਹੜਾ ਗੁਰੂ ਦੇ ਹੁਕਮ 'ਚ ਆ ਜਾਂਦਾ ਹੈ, ਤੇ ਪਰਮਾਤਮਾ ਜੀ, ਗੁਰੂ ਜੀ, ਪਰਮੇਸ਼ਰ ਜੀ ਉਹਨੂੰ ਆਪਣੀ ਨਾਮ ਦੀ ਸਿਮਰਨ ਦੀ ਦਾਤ ਬਖਸ਼ ਦਿੰਦੇ ਹਨ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਪੈ ਸੇਈ। ਐਸੇ ਜਿਹੜੇ ਫਿਰ ਨਾਮ ਵਿੱਚ ਰਤੀਆਂ ਜਾਂਦੀਆਂ ਨੇ ਰੂਹਾਂ, ਜਿਹੜੇ ਨਾਮ ਵਿੱਚ, ਸਿਮਰਨ ਵਿੱਚ, ਭਗਤੀ ਵਿੱਚ ਰਤੇ ਗਏ, ਜਿਹੜੇ ਬੰਦਗੀ ਵਿੱਚ ਗੁਰੂ ਦੇ ਪਿਆਰ ਵਿੱਚ ਰਤੇ ਗਏ, ਨਾਨਕ ਨਾਮ ਰਤੇ ਸੁਖ ਪਾਇਆ। ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਸਨਮੁਖ ਰੱਖ ਕੇ ਆਖਦੇ ਹਨ, ਨਾਮ ਰਤਿਆਂ ਨੇ, ਨਾਮ ਦੇ ਰਸੀਆਂ ਨੇ ਸੁਖ ਪਾਇਆ ਵੱਡਾ। ਦਰਗਹਿ ਜਾਪੈ ਸੇਈ, ਜਿਨ੍ਹਾਂ ਦੇ ਉੱਪਰ ਗੁਰੂ ਦੀ ਕਿਰਪਾ ਹੁੰਦੀ ਹੈ ਤੇ ਉਹੀ ਦਰਗਾਹ ਦੇ ਵਿੱਚ ਜਾਣੇ ਜਾਂਦੇ ਹਨ, ਉਹਨਾਂ ਦੀ ਜਾਣ ਪਹਿਚਾਣ ਹੁੰਦੀ ਹੈ, ਉਹਨਾਂ ਦਾ ਮਾਣ ਸਨਮਾਨ ਹੁੰਦਾ ਹੈ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਆਪਣੇ ਹੁਕਮ ਰਾਮ ਹੁਕਮਨਾਮੇ ਰਾਹੀਂ ਸਾਨੂੰ ਉਪਦੇਸ਼ ਕਰਦੇ ਹਨ, ਐ ਮਨੁੱਖ ਜੀਵ, ਸੰਸਾਰ ਦੇ ਸਾਰੇ ਧੰਦਿਆਂ ਧੰਧਾਰਾਂ ਵਿੱਚੋਂ ਨਿਕਲ ਕੇ ਸਾਰੇ ਮਾੜੇ ਸੰਕਲਪ, ਵਿਕਲਪ, ਮਾੜੇ ਫੁਰਨੇ, ਭੈੜੇ ਖਿਆਲ, ਇਹਨਾਂ ਤੋਂ ਦੂਰ ਹੋ ਕੇ ਗੁਰੂ ਨਾਲ ਸਾਂਝ ਪਾ, ਗੁਰੂ ਨਾਲ ਪਿਆਰ ਪਾ, ਨਾਮ ਨਾਲ ਪਿਆਰ ਪਾ, ਫਿਰ ਗੁਰੂ ਦੀ ਕਿਰਪਾ ਹੋਣੀ ਹੈ, ਫਿਰ ਤੇਰੇ ਹਿਰਦੇ ਵਿੱਚ ਨਾਮ ਦਾ ਵਾਸਾ ਹੋਣਾ ਹੈ। ਇਸ ਕਰਕੇ ਮਹਾਰਾਜ ਸਾਨੂੰ ਉਪਦੇਸ਼ ਕਰਦੇ ਹਨ। ਆਓ ਭਾਈ, ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।